ਉਧਰ ਪੰਜਾਬ ਭਰ ਦੇ ਵਿੱਚ ਨਸ਼ਾ ਮੁਕਤੀ ਨੂੰ ਲੈ ਕੇ ਨਸ਼ਾ ਮੁਕਤੀ ਯਾਤਰਾ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇਸ ਦੇ ਚੱਲਦੇ ਅੱਜ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਆਪਣੇ ਹਲਕਾ ਲੰਬੀ ਦੇ ਪਿੰਡ ਸਪਾਲਾ ਬੋਦੀਵਾਲਾ ਵਿੱਚ ਨਸ਼ਾ ਵਿਰੋਧੀ ਸਮਾਗਮਾਂ ਨੂੰ ਸੰਬੋਧਨ ਕੀਤਾ ਹੈ। ਉਹਨਾਂ ਕਿਹਾ ਕਿ ਨਸ਼ਾ ਸਾਡੇ ਦੇਸ਼ ਦਾ ਭਵਿੱਖ, ਜਵਾਨੀ ਨੂੰ ਬਰਬਾਦ ਕਰ ਰਿਹਾ ਹੈ, ਇਸ ਤੋਂ ਬਚਾਉਣ ਦੀ ਸਖਤ ਜ਼ਰੂਰਤ ਹੈ ਤੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਲੱਗੀ ਹੋਈ ਹੈ ਤੇ ਲੋਕਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਵੀ ਕੀਤਾ ਜਾ ਰਿਹਾ ਹੈ, ਜਿਸ ਦੇ ਨਤੀਜੇ ਵਧੀਆ ਸਾਬਤ ਹੋ ਰਹੇ ਨੇ ਤੇ ਨਸ਼ਿਆਂ ਦੇ ਤਸਕਰਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੋ ਨੌਜਵਾਨ ਨਸ਼ਿਆਂ ਦੀ ਦਲਦਲ ਦਾ ਸ਼ਿਕਾਰ ਹੋ ਚੁੱਕੇ ਨੇ, ਉਹਨਾਂ ਨੂੰ ਉਸ ਦਲਦਲ ਦੇ ਵਿੱਚੋਂ ਕੱਢ ਕੇ ਉਹਨਾਂ ਦਾ ਮੁਫਤ ਇਲਾਜ ਵੀ ਕਰਵਾਇਆ ਜਾ ਰਿਹਾ ਹੈ।
ਅ, ਵੇਖੋ ਜੀ, ਅ, ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਅਭਿਆਨ ਸ਼ੁਰੂ ਕਰਿਆ ਗਿਆ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਤੇ ਮੈਂ ਇਹ ਅ, ਸਮਝਦਾ ਕਿ ਜੇ ਸਾਰਾ ਸਮਾਜ, ਭੈਣ ਭਰਾ, ਪੰਚਾਇਤਾਂ, ਚਾਹੇ ਗੁਰਦੁਆਰਿਆਂ ਦੀਆਂ ਕਮੇਟੀਆਂ, ਚਾਹੇ ਕੋਈ ਹੋਰ ਸੰਸਥਾਵਾਂ, ਸਾਰੇ ਰਲ ਮਿਲ ਕੇ, ਇੱਥੋਂ ਤੱਕ ਜੇ ਵੱਡੇ ਛੋਟੇ ਬਜ਼ੁਰਗ ਉਹ ਵੀ ਇਹਦੇ ਵੱਲ ਖਿਆਲ ਰੱਖਣਗੇ, ਜਿਵੇਂ ਪਿਛਲੇ ਸਮੇਂ 'ਚ ਸਾਡੇ ਤੇ ਤਕਰੀਬਨ ਹੀ ਉਹਨਾਂ ਦਾ ਵੱਡਾ ਹੱਥ ਹੋਇਆ ਕਰਦਾ ਹੈ। ਤੇ ਇਹ ਬਹੁਤ ਮਾੜੀ ਬਿਮਾਰੀ ਹੈ, ਅ, ਸਾਡਾ ਭਵਿੱਖ ਹੈ। ਇਹਨੂੰ ਬਚਾਉਣ ਦੇ ਲਈ ਚਾਹੇ ਸਰਕਾਰ ਵੱਲੋਂ ਬਹੁਤ ਸਾਰੇ ਉਪਰਾਲੇ, ਖੇਡਾਂ ਦਾ ਗਰਾਊਂਡ ਬਣਾਉਣੇ, ਉਹਨਾਂ ਦੇ ਨਾਲ ਹੀ ਕੁਝ ਸਮਾਨ ਦੇਣਾ, ਜਿਹੜੇ ਇਸ ਪਾਸੇ ਨੌਜਵਾਨ ਕਿਤੇ ਮਾੜੀ ਕਿਸਮਤ ਨੂੰ ਹੋ ਗਏ ਉਹਨਾਂ ਦਾ ਇਲਾਜ ਕਰਾਉਣਾ, ਉਹਦਾ ਪ੍ਰਬੰਧ ਕਰਨਾ, ਔਰ ਸਰਕਾਰ ਵੱਲੋਂ ਨਵਾਂ ਰੁਜ਼ਗਾਰ ਅਤੇ ਨਵੀਆਂ ਜਿਹੜੀਆਂ ਨੌਕਰੀਆਂ ਦੇ ਪ੍ਰਬੰਧ ਵੀ, ਉਹਦੇ ਵਿੱਚ ਬੱਚੇ ਆਪਣੀ ਤੰਦਰੁਸਤੀ ਲੈ ਕੇ ਜਾਣਗੇ ਤੇ ਜ਼ਰੂਰ ਵਾਹਿਗੁਰੂ ਮਿਹਰ ਕਰੂਗਾ ਕਿ ਅਸੀਂ ਸਾਰੇ ਕਾਮਯਾਬ ਹੋਵਾਂਗੇ।
ਪਾਣੀਆਂ ਦੀ ਗੱਲ ਕਰੀਏ, ਜਿਵੇਂ ਹਰਿਆਣੇ ਦੇ ਪਾਣੀ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਨੇ ਕਾਫੀ ਸੰਘਰਸ਼ ਕੀਤਾ ਸੀਗਾ, ਹੁਣ ਜਿਹੜਾ ਹੈਗਾ ਪਾਣੀ ਦਿੱਤਾ ਗਿਆ ਹੈਗਾ। ਦੂਜੇ ਪਾਸੇ ਸੈਂਟਰ ਵੱਲੋਂ ਜਿਹੜੇ ਕਿ ਸੈਂਟਰ ਫੋਰਸ ਜਿਹੜੀ ਤੈਨਾਤ,
ਵੇਖੋ ਜੀ, ਪਾਣੀ ਦੀ ਜਿਹੜੀ ਐਲੋਕੇਸ਼ਨ ਬਹੁਤ ਪੁਰਾਣੀ ਹੋਈ ਹੈ, ਜਿਹੜੀ ਓਨਾ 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 ਜਿਹੜਾ ਦੇਣਾ ਉਹ ਗੱਲ ਵੱਖਰੀ ਚੱਲ ਰਹੀ ਹੈ, ਪਰ ਜਿਹੜਾ ਉਹ ਵਾਧੂ ਮੰਗਦੇ ਸੀ ਉਸ ਨੂੰ ਰੋਕ ਲਿਆ ਗਿਆ ਸੀ। ਹੁਣ ਇੱਕੀ ਤਰੀਕ ਤੋਂ ਦੁਬਾਰਾ ਵੰਡ ਸ਼ੁਰੂ ਹੋ ਜਾਂਦੀ ਹੈ, ਉਹਨੂੰ ਸੌ ਸੌ ਕਿਊਸਕ ਪਰ ਘੰਟਾ ਹਰਿਆਣੇ ਨੂੰ ਰੋਜ਼ ਦਾ ਉਹ ਦਿੱਤਾ
ਜਿਹੜੀ ਸੈਂਟਰ ਫੋਰਸ ਤੈਨਾਤ ਕੀਤੀ ਜਾ ਰਹੀ ਹੈਗੀ ਉਸ ਦੇ ਉੱਤੇ ਜਿਹੜੇ ਉਹਦੇ ਉੱਤੇ ਰਾਖੀ ਜਿਹੜੀ ਸੈਂਟਰ ਦੀ ਫੋਰਸ ਕਰੂਗੀ।
ਜਾਂਦਾ। ਨਹੀਂ, ਉਹ ਪੰਜਾਬ ਉਹਦੀ ਲੜਾਈ ਪੂਰੀ ਤਰ੍ਹਾਂ ਲੜੂ, ਚਾਹੇ ਕਾਨੂੰਨੀ ਹੈ, ਚਾਹੇ ਸਾਨੂੰ ਆਪਣੇ ਤੌਰ 'ਤੇ ਪੰਜਾਬੀਆਂ ਨੂੰ ਵੀ, ਅਸੀਂ ਕਿਸੇ ਨੂੰ ਆਪਣਾ ਹੱਕ ਨਹੀਂ ਦਿੰਦੇ, ਕਿਸੇ ਦਾ ਖੋਹਦੇ ਨਹੀਂ।
ਜੇ ਪਾਣੀ ਦੀ ਗੱਲ ਕਰੀਏ, ਪਾਣੀ ਦੀ ਜਿਹੜੀ ਉਹ ਬੰਦੀ ਫਿਰ ਲਾ ਦਿੱਤੀ ਗਈ ਹੈ। ਕੁਝ ਮਾਈਨਰਾਂ ਦੇ ਵਿੱਚ ਪਾਣੀ ਜਿਹੜਾ ਹੈਗਾ ਹੋਰ ਮਹੀਨੇ ਲਈ ਜਿਹੜੀ ਬੰਦੀ ਦਿੱਤੀ ਗਈ ਹੈਗੀ, ਜਿਹੜੀ ਪੱਚੀ ਮਈ ਤੋਂ ਸੀ, ਪੱਚੀ ਮਈ ਤੋਂ ਹੋਰ ਵੀ ਮਾਈਨਰ ਜਿਹੜੇ ਬੰਦ ਕੀਤੇ ਜਾ ਰਹੇ ਆ ਸਫਾਈ ਨੂੰ ਲੈ ਕੇ।
ਜੇ ਇਹੋ ਜਿਹਾ ਨਾ, ਕਿਉਂਕਿ ਜੇ ਰੋਟੇਸ਼ਨ ਵਾਈਜ਼ ਕੋਈ ਬੰਦ ਹੋਏ ਹੋਣੇ ਆ, ਪਤਾ ਕਰਕੇ ਮੈਂ ਜਿਹੜਾ ਉਹਨੂੰ ਪਾਣੀ ਜ਼ਰੂਰ ਛੱਡ।
ਸੈਂਟਰ ਸਰਕਾਰ ਨੇ ਜਿਹੜਾ ਹੈਗਾ।